ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਤੁਹਾਨੂੰ ਗੱਭਣਾਂ ਦਿਖਾਵਾਂਗੇ, 3 ਤੁਹਾਨੂੰ ਸੂਈਆਂ ਦਿਖਾਉਣੀਆਂ ਤੇ ਇੱਕ ਤੁਹਾਨੂੰ ਬੱਚੇ ਤੋਂ ਬਿਨਾਂ ਤੋਕੜ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ। ਬਹੁਤ ਵੀਰ ਭਰਾਵਾਂ ਨੂੰ ਧੰਨਵਾਦ ਜੀ, ਜਿਹੜੇ ਵੀਰ ਭਰਾ ਵੀਡੀਓ ਵੇਖਦੇ ਆ, ਬਹੁਤ ਵੀਰ ਭਰਾ ਪਿਆਰ ਕਰਦੇ ਆ ਆਪਾਂ ਨੂੰ ਵੀਰ ਜੀ।
ਠੀਕ ਹੈ ਜੀ।
ਹਾਂਜੀ, ਵੀਰ ਭਰਾਵਾਂ ਆਪਣੇ ਨੂੰ ਸਾਰੇ ਸਤਿ ਸ਼੍ਰੀ ਅਕਾਲ, ਮਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਵੀਰ ਜੀ।
ਸਾਰੀ ਇਕੱਠੀ ਬੁਲਾ ਦੇਣੀ ਜੀ।
ਹਾਂਜੀ, ਸਾਰੀ ਇਕੱਠੀ ਬੁਲਾ ਦੇਣੀ ਵੀਰ ਜੀ, ਕੋਈ ਗਲਤੀ ਹੋਏ ਕੋਈ ਵੀਰ ਭਰਾ ਮਾਫ ਕਰੇ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਹਾਂਜੀ, ਤੇ ਖਿਲਚੀਆਂ 2 ਕਿਲੋਮੀਟਰ ਦੂਰ ਜੇ ਪਿੰਡ ਰਈਆ 4 ਬਿਆਸ 7।
ਤੇ ਪਿੰਡ ਬਟਾਰੀ ਹੈ ਨਾ?
ਪਿੰਡ ਬਟਾਰੀ ਜੇ, 2 ਨੰਬਰ ਗਲੀ ਠੇਕੇ ਲਾਗੇ, ਸਰਕਾਰੀ ਸਕੂਲ ਮੇਨ ਰੋਡ ਤੋਂ ਹਾਈਵੇ ਤੋਂ ਉਤਰਦਿਆਂ ਵੱਜਦਾ ਵਾ।
ਤੇ ਫੋਨ ਨੰਬਰ ਬੋਲ ਦੇ ਇੱਕ।
ਫੋਨ ਨੰਬਰ ਜੀ ਆਪਣਾ 8427418615 ਭਾਜੀ, ਇੱਥੇ WhatsApp ਚੱਲਦਾ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗੱਭਣ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਕਿੰਨਵਾਂ ਸੂਆ ਸੂਣਾ ਜੀ ਵੀਰ ਜੀ?
ਇਹ ਪਹਿਲਣ ਵੱਛੀ ਵੀਰ ਜੀ, 6 ਦੰਦ ਆ ਵੀ ਭਾਜੀ।
ਅੱਛਾ।
ਹਾਂਜੀ, ਛਿੱਗੀ ਵੱਛੀ ਆ ਵੀ ਭਾਜੀ ਮੂੰਹ।
ਠੀਕ ਆ।
ਥਣ ਵੇਖੋ ਵੀਰ ਜੀ, ਵੱਛੀ ਹਫਤਾ ਨਹੀਂ ਲਸੂੰਦੀ।
ਥਣ ਜਿਹੜਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ।
ਹਾਂਜੀ।
ਤੇ ਖੋਲੋ ਹਾਂ, ਤੋਰੀਏ ਇੱਕ ਵਾਰੀ ਨੂੰ। ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਵੱਛੀ ਨੂੰ 14-15 ਲੀਟਰ ਵੀ ਭਾਜੀ ਕੀ ਆਂਦਾ ਵਾ।
ਅੱਛਾ।
ਹਾਂਜੀ, ਬੜੇ ਵੀਰ ਭਰਾ ਸੇਵਾ ਵਾਲੇ ਹਰਪੀ ਭਾਜੀ ਹੈਗੇ ਆ। ਵੇਖੋ, ਇਹ ਬਸ ਇੱਕ ਠੰਡ ਦਾ ਭਾਜੀ ਕਮਾਲ ਵਾ ਵੀ ਜਿਹੜੀ ਧੁੱਪ ਨਹੀਂ ਲੱਗਣ ਦੀ, ਮਾਲ ਨਵਾ ਲਿਆ ਨਹੀਂ ਹਰਪੀ ਭਾਜੀ ਜਾਣ ਡਿਆ।
ਠੀਕ ਹੈ। ਠੀਕ ਹੈ।
ਇਹ ਨਵਾਲੀ ਧਵਾਲੀ ਹੁੰਦੀ, ਦੂਣੀ ਲੱਗਣੀ ਵੈੜੀ।
ਸੂਆ ਜਿਹੜਾ ਇਹਦਾ ਪਹਿਲਾ ਹੀ ਆ ਜਿਹੜਾ ਇਹਨੇ ਸੂਣਾ। ਅੱਜ ਲੈ ਆਓ ਜੀ।
ਇਹ ਵਿਖਾਲ ਦੋ ਭਾਜੀ ਥਣ ਥੁਣ ਇੱਥੋਂ ਵਿਖਾਲ ਦੋ, ਕਿੱਡਾ ਵਧੀਆ ਤਿਆਰ ਕਰਨ ਡਈ ਆ। ਇਹ ਨਾ ਕੋਈ ਵੀਰ ਭਰਾ ਕਵੇ, ਪੂਰੀ ਹੱਥ ਦੀ ਚਵਾਈ ਵਾਲਾ ਥਣ ਹਰਪੀ ਭਾਜੀ।
ਠੀਕ ਹੈ ਜੀ।
ਹਾਂਜੀ।
ਥਣ ਜਿਹੜਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ, ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਹੈ ਤੇ ਹਵਾਨਾ ਪਛਾਣ ਵੀ ਚੰਗਾ ਤਿਆਰ ਕਰਨ ਦੀ ਹੈ। ਤੇ ਕਿੰਨਾ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੁਸੀਂ ਦੱਸ ਦਿਓ ਹਰਪੀ ਭਾਜੀ।
ਕਰ ਦਈਏ ਜਾਇਜ਼ ਜਿਹਾ।
ਇਹ ਵੀਰ ਜੀ ਕਿ ਚੰਗੇ ਅੱਡੇ ਤੋਂ ਹੁੰਦੀ, ਵੀਰ ਭਰਾ 55,000 ਵੀ ਕਰੀ ਜਾਣਾ ਇਹ।
ਅੱਛਾ, ਫੇਰ ਵੀ ਅੱਡਾ ਚੰਗਾ ਹੀ ਆ ਆਪਣਾ, ਅੱਡਾ ਮਾੜਾ ਕੋਈ?
ਪਰ ਆਪਾਂ ਨਹੀਂ, ਚਲੋ ਕੋਈ ਨਹੀਂ ਭਾਜੀ, ਜੋ ਕਿ ਸਤਿਗੁਰ ਦੀ ਕਿਰਪਾ। ਧੁੱਪ ਧੱਪ ਲੱਗੀ ਹੁੰਦੀ ਫਿਰ ਤਾਂ ਆਪਾਂ 50 52 ਕਰਦੇ ਚੰਗੇ ਲੱਗਦੇ, ਬੁਰਸ਼ ਬੁਰਸ਼ ਵੱਜਾ ਹੁੰਦਾ।
ਅੱਛਾ।
ਪਰ ਜੇ ਆਪਾਂ ਛੋਟਾ ਜਿਹਾ ਕਰ ਦੇਣਾ ਵਾ।
ਕਿੰਨਾ?
47,000 ਰੁਪਇਆ ਰੁਪਏ ਭਾਜੀ।
47,000।
ਹਾਂਜੀ।
ਕਰਨਾ ਮਾਣ ਤਾਨ ਮੌਕੇ ਤੇ ਹੋਰ?
ਉਹ ਚੋਂ 1000 ਛੱਡ ਦਾਂਗੇ, ਵੀਰ ਨੂੰ ਵੀ ਪੁੱਛ ਲਓ।
ਅੱਛਾ।
ਹਾਂਜੀ।
ਕਿੰਨਾ ਛੱਡ ਦਈਏ ਫਿਰ? ਆਹ ਖੁੱਲਾ ਕਰ ਦੋ ਮਾਨ।
ਹਜ਼ਾਰ ਛੱਡ ਦਾਂਗੇ।
ਅੱਛਾ, ਹਜ਼ਾਰ ਪੱਕਾ ਫਿਕਸ ਹੀ ਕੀਤਾ ਵਾ।
ਹਾਂਜੀ, ਹੋਰ ਛੱਡ ਦਾਂਗੇ ਹਰਪ੍ਰੀਤ ਭਾਜੀ ਯਾਰ, ਇਹ ਕਿਹੜੀ ਗੱਲ
ਅੱਛਾ,
ਕੋਈ ਮੌਕੇ ਤੇ ਹੋਈ ਹੋਈ ਹੋਰ।
ਕੀਤੀ ਜੇ। ਹੋਰ ਮਾਨਤਾਨ 44,000 ਦੀ ਵੱਛੀ, ਉਹ ਚੋਂ 200 ਛੋੜ ਹੋਣੀ ਆ।
ਇਹ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਫੋਨ ਲਾਵੇ ਵੀਰ ਭਰਾ, ਮੋੜਨਾ ਨਹੀਂ ਆਪਾਂ, ਇਹ ਨਹੀਂ ਸਹੁੰ ਖਾਲੀ ਵੀ 200 ਛੋੜਨੀ, ਖੁੱਲਾ ਮਾਨਤਾਨ ਕਰਾਂਗੇ।
ਚਲੋ ਕੋਈ ਫੋਨ ਲਾਵੇ।
ਕੋਈ ਵੀਰ ਭਰਾ ਦੂਰੋਂ ਮਾਨਤਾਨ ਨਾਲ ਫੋਨ ਕਰੂਗਾ ਨਾ, ਮੋੜਨਾ ਨਹੀਂ ਹਰਪ੍ਰੀਤ ਭਾਜੀ।
ਅੱਛਾ, ਮੌਕੇ ਤੇ ਕੋਈ ਪਤਾ ਹੀ ਨਹੀਂ ਆ ਕਿੱਥੇ ਹੋ ਜਾਣੀ ਆ।
ਆਪਾਂ ਬਾਬੇ ਪਾਲਾ ਸਿੰਘ ਦੀ ਬਹੁਤ ਕਿਰਪਾ ਸਤਿਗੁਰ ਦੀ, ਥੋੜੀ ਥੋੜੀ ਕਮਾਈ ਲੈਣੀ ਆ।
ਅੱਛਾ,
6 ਗਾਵਾਂ ਹਜ਼ਾਰ ਹਜ਼ਾਰ ਵੀ ਦੇ ਗਿਆ ਤੇ ਆਪਣੀ ਦਿਹਾੜੀ ਪੈ ਜਾਣੀ ਆ।
ਠੀਕ ਹੈ ਜੀ।
ਹਾਂਜੀ
ਚਲੋ ਹੁਣ ਇੱਕ ਜਿਹੜੀ ਆ ਗਈ, ਇਹ ਵੀ ਗੱਭਣ ਹੀ ਆ। ਲਿਆ ਖੋਲੋ ਇਹਨਾਂ ਨੂੰ, ਤੋਰੀ ਦਈਏ।
ਹਾਂਜੀ ਭਾਜੀ,
ਹਾਂ, ਦੇਖ ਸਕਦੇ ਜਰਸੀ ਆ ਜਿਹੜੀ ਇਹ ਵੀ। ਇਹ ਕਿੰਨਾ ਘੱਟ ਦੀ ਟਾਈਮ ਵੀਰ ਜੀ?
ਇਹ ਵੀਰ ਜੀ ਹਫਤਾ ਲੈ ਜੂਗੀ ਵੱਛੀ।
ਹਫਤਾ ਲੈ ਜਾਊਗੀ।
ਹਾਂਜੀ, ਓਏ
ਆਜੋ ਲੈ ਆਓ ਜੀ।
ਠੰਡੀ ਠੁੰਡੀ ਹਰਪ੍ਰੀਤ ਭਾਜੀ ਬਹੁਤ, ਇਹ ਬਸ ਡਰਦੀਆਂ ਵਾ। ਆ ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ ਜਰਸੀ ਵੀ ਬਹਿਣ ਨਹੀਂ ਦਿੰਦੀ ਗੱਬਣ ਥੱਲੇ।
ਠੀਕ ਆ, ਠੀਕ ਆ, ਆਜੋ ਲੈ ਆਓ ਫਿਰ।
ਹਾਂਜੀ, ਹਜੇ ਬਣਨੀ ਬਹੁਤ ਹਰਪ੍ਰੀਤ ਭਾਜੀ ਵੱਛੀ। ਇੱਧਰ ਵੇਖੋ ਆਰਡਰ ਦੀਆਂ ਢਿੱਲਾਂ।
ਢਿੱਲਾ ਢਿੱਲਾ ਕਾਫੀ। ਇਹ ਕਿੰਨੇ ਕੁ ਦੁੱਧ ਵਾਲੀ ਆ ਉਤਰਾ?
ਇਹ ਵੀ ਵੀਰ ਜੀ 13-14 ਕਿਲੋ ਰਮਾਨ ਨਾਲ ਚਾਹੂਗੀ, ਘਰ ਵਾਲਿਆਂ ਦੇ ਪਿੰਡ ਸੂਏ 11-12 ਕਿਲੋ ਚੋਂਦੇ ਰਹੇ ਆ।
ਅੱਛਾ,
ਹਾਂਜੀ,
13 ਕੁ ਲੀਟਰ ਦੇ ਕਰੀਬ ਇਹ ਵੀ ਕਹਿੰਦੇ ਚਵਾਈ ਜਾਊਗੀ ਦੁੱਧ। ਬਾਕੀ ਜਾਂਦੀ ਪੂਰੀ ਛਾਲ ਮਾਰ ਕੇ। ਤੇ ਇਹਦਾ ਕੀ ਰੱਖੀਏ ਮੁੱਲ?
ਇਹਦਾ ਵੀਰ ਜੀ 42,000 ਚੋਂ ਮਾਨਤਾ ਦੋ ਕਰ ਦਾਂਗੇ।
ਕਿੰਨਾ? 40,000 ਦੀ।
40,000 ਦੀ ਤੁਹਾਡੇ ਵੱਲੋਂ ਵੀ ਕਸਰ ਹੈਗੀ, ਕੱਢ ਲਓ, ਵੀਰ ਵੱਲੋਂ ਹੈਗੀ ਕਢਾ ਲਓ, ਮੋੜਨਾ ਨਹੀਂ ਕਿਸੇ ਵੀਰ ਭਰਾ ਨੂੰ।
ਕਿੰਨਾ ਕਰਦੀ ਹੈ ਮਨ?
ਹਜ਼ਾਰ ਕਢਾਵਾਂਗੇ ਜੀ।
ਨਹੀਂ, ਹਜ਼ਾਰ ਹੋਰ ਘਟਾਈਏ ਅੱਜ, ਹਜ਼ਾਰ ਵਾਲੇ ਤੋੜੀਏ ਆਪਾਂ, 2000 ਕਰੀਏ ਅੱਜ।
ਆਹ ਕਢਾ ਲਓ ਜੀ। ਯਾਰ ਘੱਟ ਦੇ।
ਠੀਕ ਹੈ, 38,000 ਦੀ ਵੀਰ ਨੇ ਕਹਿਤਾ ਵਾ।
ਕੋਈ ਗੱਲ ਨਹੀਂ ਵੀਰ ਜੀ, ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਨਹੀਂ ਆ। 38 ਚੋਂ ਮਾਨਤਾਨ ਕਰਾਂਗੇ ਕਿ ਵੀਰ ਭਰਾ ਦਾ।
ਅੱਛਾ ਅੱਛਾ, ਮਾਨਤਾਨ ਖੁੱਲੇ ਹੀ ਆ ਗਏ।
ਹਾਂਜੀ, ਖੁੱਲੇ ਖੁੱਲੇ ਭਾਜੀ।
ਹੁਣ ਆਹ ਸੂਈ ਆ ਹਨਾ?
ਇਹ ਸੂਈ ਆ ਭਾਜੀ, ਦੂਜਾ ਸੂਆ ਜਰਸੀ।
ਕਿੰਨਾ ਚਿਰ ਹੋਇਆ ਇਹਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਭਾਜੀ 15 ਦਿਨ ਹੋ ਗਏ। ਉਹ ਬੱਚਾ ਜੇ ਬੋਰੀ ਬੱਚੇ ਦੇ ਵੱਜੀ ਕੋ ਵਿਖਾਲ ਦੋ ਵੀਰ ਭਰਾ ਨੂੰ, ਆਖੋ ਤੇ ਬੋਰੀ ਵੀ ਲਾ ਦਿੰਦੇ ਆ।
ਅੱਛਾ, ਆ ਜੇ ਨਹੀਂ ਰਹਿਣ ਤੋਂ ਬੋਰੀਆਂ ਫੇਰ ਐਵੇਂ ਠੰਡ ਲੱਗੂਗੀ। ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਭਾਜੀ 11 ਕਿਲੋ ਤਿਆਰ ਹੋਊਗਾ, ਆਪਣੀ 10 ਕਿਲੋ ਦੀ ਗਰੰਟੀ ਕੋ ਭਾਵੇਂ ਵੀਰ ਭਰਾ ਧਾਰ ਬਣਾ ਮਾਰੇ।
ਅੱਛਾ, ਲਿਆ ਖੋਲੋ, ਤੋਰ ਦਈਏ ਫਿਰ ਇਹਨੂੰ। ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ।
ਚੋਣ ਇੱਕ ਨੰਬਰ ਹੋਊਗੀ ਹਰਪ੍ਰੀਤ ਭਾਜੀ, ਜਵਾਬ ਪਸਮਾ ਵੇਖ ਲੋ, ਪੰਜਾਬ ਵਾਲੀ ਆ,
ਠੀਕ
ਐਵੇਂ ਕਰਦੇ ਹੁਣ।
ਝਾਂਜਰਾਂ ਦਾ ਕਰਦੀ ਆ, ਇੱਕ ਝਾਂਜਰਾਂ ਦਾ ਇੱਕ ਰੱਸੇ ਦਾ ਕਰਦੀ ਹਰਪ੍ਰੀਤ ਭਾਜੀ। ਇਹਦੇ ਨਾਲ ਗਲ 'ਚ ਹੀ ਰੱਸਾ।
ਠੀਕ ਹੈ ਜੀ,
ਇੱਧਰ ਵੇਖੋ ਫਿਰ ਹਰਪ੍ਰੀਤ ਭਾਜੀ, ਏਦਾਂ ਹੀ ਏਦਾਂ ਹੀ ਚੋ ਆਖੋ ਭਾਵੇਂ ਪਾਸ ਕਰਦੀ ਏ, ਕੋਈ ਗੱਲਬਾਤ ਹੀ ਨਹੀਂ।
ਠੀਕ ਹੈ,
ਜਿੱਥੇ ਲੱਤ ਰੱਖਤੀ ਚੁੱਕਣੀ ਨਹੀਂ ਆ।
ਠੀਕ ਹੈ।
ਫੋਟੋ ਲੈਣੀ ਲੈਣੀ।
ਆਜੋ ਲੈ ਆਓ ਵੀਰ ਜੀ।
ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ ਵੀਰ ਜੀ ਮੁੱਲ 35,000 ਚੋਂ ਮਾਣ ਤਾਨ ਖੁੱਲਾ ਕਰ ਦਾਂਗੇ ਅਸੀਂ ਭਾਜੀ।
ਖੁੱਲਾ ਕਿੰਨਾ ਕੁ ਕਰ ਦੇਣਾ ਜੀ?
ਦੋ ਛੱਡ ਦੇਣਾ।
ਅੱਛਾ।
1000 ਵੀਰ ਨੇ ਵੀ ਛੱਡ ਦੇਣਾ।
ਅੱਛਾ, ਤੇ 1000 ਅਸੀਂ ਵੀ ਛੱਡ ਦੇਣਾ।
ਹਾਂਜੀ, ਕੋਈ ਗੱਲ ਨਹੀਂ ਹਰਪ੍ਰੀਤ ਭਾਜੀ, 31,000 ਦੀ ਵੱਛੀ ਦੇ ਦਾਂਗੇ।
ਅੱਛਾ।
ਹਾਂਜੀ, ਵੀਰ ਭਰਾ ਨੂੰ ਕਿਸੇ ਨੂੰ ਮੋੜਨਾ ਨਹੀਂ, ਕੋਈ ਵੀਰ ਭਰਾ ਲੈ ਜਾਊਗਾ, ਦੁੱਧ ਵੱਛੀ ਕਿਲੋ ਖੰਡ ਜਾ ਕੇ ਵਧੂਗੀ।
ਅੱਛਾ, ਠੀਕ ਹੈ ਜੀ।
ਹਾਂਜੀ, ਫਿਰ ਦੁੱਧ ਵਿੱਚ ਚਿੱਟਾ ਮਈਆਂ ਵਰਗਾ।
ਅੱਛਾ, ਤੇ ਹੁਣ ਇੱਕ ਆ ਗਈ ਡੱਬੀ ਦੱਸੀ।
ਹਾਂਜੀ, ਇਹ ਵੱਡੀ ਆ ਵੀਰ ਜੀ ਵੱਛੀ ਤੇ ਦੂਜਾ ਸੂਆ ਸੂਈ ਆ। ਆਖਰ ਨੂੰ ਭਾਵੇਂ ਕੋਈ ਘਰ ਵਾਲਾ ਪਹਿਲਾਂ ਕਹੀ ਜਾਵੇ, ਪਰ ਝੂਠ ਨਹੀਂ ਭਾਜੀ ਮਾਰਨਾ।
ਅੱਛਾ,
ਹਾਂਜੀ, ਉਹ ਬੱਚਾ ਜੀ 20 ਦਾ, ਕੋਈ ਵੀਰ ਭਰਾ ਮਿਥਲੇ ਮਹੀਨੇ ਦਾ, ਮਿਥਲੇ ਸਾਹਮਣੇ ਜੀ।
ਆਹ ਦੇਖ ਸਕਦੇ ਜੀ, ਮਹੀਨੇ ਦੇ ਲਾਗੇ ਬੰਨੇ ਬੱਚਾ ਜਿਹੜਾ ਹੈਗਾ ਵਾ। ਤੇ ਕਿੰਨਾ ਜਿਹਦੇ ਕੋਲ ਦੁੱਧ?
ਇਹ ਘਰ ਵੀ ਬਾਈ ਦੁੱਧ ਨੈਟ 10 ਕਿਲੋ ਤਿਆਰ ਹੋਊਗਾ।
ਅੱਛਾ, ਤੋਰ।
ਹਾਂਜੀ, ਤੇ ਗਰੰਟੀ 9 ਦੀ ਆ, ਕਿਲੋ ਘੱਟ ਦੱਸ ਕੇ ਦੇਣਾ, ਕੋਈ ਵੀਰ ਭਰਾ ਕੋ ਮੁੜ ਕੇ ਲਾਮਾ ਦੇਣਾ, ਮੌਸਮ ਠੰਡ ਦਾ ਵਾ, ਡੰਗਰ ਉਪਰੇ ਥਾਂ ਫਰਕ ਵੀ ਜਾ ਕੇ ਪਾ ਜਾਂਦਾ।
ਅੱਛਾ, ਤੋਰੋ ਫਿਰ ਇਹਨੂੰ ਵੀ।
ਹਾਂਜੀ, ਲੱਗੀ ਹੁੰਦੀ ਤੇ ਡਬਲ ਲੱਗਣੀ ਜਿੰਨਾ ਰੰਗ ਹੀ ਇਹਦਾ।
ਠੀਕ। ਬਾਕੀ ਹੈਗੀ ਸਰੀਰ ਥੋੜੀ ਕੁ ਲਿੱਸੀ ਆ, ਪੂਰੀ ਸਾਂਭੀ ਨਹੀਂ ਆ। ਬਾਕੀ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਆਪਣੀ ਤਸੱਲੀ ਕਰਕੇ ਖੜੋ। ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਆਪਣੀ ਤਸੱਲੀ ਕਰਕੇ ਖੜਨਾ, ਕਿਉਂਕਿ ਆਪਾਂ ਜਿਹੜੀਆਂ ਵੀਡੀਓ ਚਵਾਈ ਕਰਕੇ ਨਹੀਂ ਬਣਾਈ ਹੁੰਦੀ, ਚਵਾਈ ਤੁਸੀਂ ਆਪ ਕਰਕੇ ਆ ਕੇ ਕਰਨੀ ਆ, ਆਪਣੀ ਮਰਜ਼ੀ ਨਾਲ ਖੜਿਆ ਕਰੋ।
ਠੰਡੀ ਸੀਲ ਆ ਵੀ ਭਾਜੀ ਬਹੁਤ ਜ਼ਿਆਦਾ, ਏਦਾਂ ਭਾਵੇਂ ਬਹਿ ਜਾਈਏ ਥੱਲੇ।
ਠੀਕ ਹੈ ਜੀ,
ਹਾਂਜੀ, ਇਹ ਨਾ ਕੋਈ ਵੀਰ ਭਰਾ ਕਵੇ ਮਾੜਾ ਵੱਛੀ ਲੇਵਾ ਘੱਟ ਰੱਖਦੀ, ਸਾਂਭੀ ਨਹੀਂ ਕਹਿੰਦੇ, ਕੋਈ ਵੀਰ ਭਰਾ ਚੰਗੀ ਸਾਂਭ ਲੂਗੀ, ਦੁੱਧ 12-13 ਕਿਲੋ ਹੁਣ ਵੀ ਚਵਾਊਗੀ।
ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਰਹਿਣ ਦੇ। ਜਿਹੜਾ ਕੋਈ ਨਹੀਂ ਵੀਰ ਆ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾ ਲੇ। ਤੇ ਇਹਦਾ ਕੀ ਰੱਖੀਏ ਵੀਰ ਜੀ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ ਕੋਈ 35 ਨਹੀਂ, ਕੋਈ 40 ਨਹੀਂ ਕਰਨਾ, 32,000 ਚੋਂ ਮਾਨਤਾਨ ਕਰ ਦਾਂਗੇ, ਦੋ ਛੱਡ ਦਾਂਗੇ, ਤੁਸੀਂ ਵੀ ਛਡਾ ਲਓ, ਵੀਰ ਵੱਲੋਂ ਵੀ ਛਡਾ ਲਓ, ਜੋ ਮਾਨਤਾਨ ਕਹੋਗੇ ਉਹਨਾਂ ਕਰ ਦਾਂਗੇ।
ਅੱਛਾ, 32,000 ਚੋਂ ਕਿੰਨਾ ਵੀਰ ਜੀ ਛੱਡ ਦਈਏ ਫਿਰ?
ਹਜ਼ਾਰ ਛੱਡ ਦੇਂਗੇ।
1000 ਹੀ ਛੱਡਣਾ ਫਿਰ, ਨਾ ਵੱਧ ਨਾ ਘੱਟ।
ਹਾਂਜੀ,
ਅੱਛਾ,
ਤੁਸੀਂ ਆਪੀ ਭਾਜੀ ਆਪਣੀ ਵੇਖ ਲਓ ਗਾੜੀ।
ਸਾਡਾ ਵੀ ਤੁਸੀਂ ਕਰ ਦਿਓ, ਕਿੰਨਾ ਕਰ ਦੋਗੇ?
ਚੱਲ ਹਜ਼ਾਰ ਹੋਰ ਛੱਡ ਦੇ।
ਅੱਛਾ, 1000 ਹੋਰ ਛੱਡ ਦਾਂਗੇ।
ਹਾਂਜੀ,
ਕਿੰਨੇ ਦੀ ਹੋ ਗਈ ਫਿਰ ਇਹ?
ਇਹ ਵੀਰ ਜੀ 28 ਦੀ ਕਹਿਤਾ ਵੀਰ ਨੇ, ਜੈਸ ਨੂੰ 27,000 ਦੀ ਵੱਛੀ ਦੇ ਦਿਆਂਗੇ, 27,000 ਦੀ ਵੱਛੀ ਦੇ ਦੇਵਾਂਗੇ।
ਅੱਛਾ ਅੱਛਾ, 27। ਅੱਛਾ
ਕੋਈ ਵੀਰ ਭਰਾ ਦਾ ਫੁੱਲ ਮਾਨਤਾਨ ਹੋਊਗਾ।
ਅੱਛਾ,
ਇਹ ਕਿ ਵੀਰ ਭਰਾ ਲੈ ਜਾਊਗਾ ਵੱਛੀ, ਇਹ ਭਾ ਮੇਰੇ ਘਰੋਂ ਮਿਲਣੀ, ਬਾਹਰੋਂ ਨਹੀਂ ਵੀਰ ਜੀ ਮਿਲਣੀ। ਕੋਈ ਸਾਂਭੂਗਾ ਦੁੱਧ 13 13 ਕਿਲੋ ਹੁਣ ਵੀ ਚੋਊਗਾ ਵੈੜੀ ਥੱਲੇ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਪਹਿਲਣ ਆ ਵੱਛੀ, ਮੂੰਹੋਂ ਚਾਰ ਦੰਦ।
ਤੇ ਹੁਣ ਇੱਕ ਹੋਰ ਆ ਆਹ ਵਾਲੀ। ਅੱਛਾ,
ਹਾਂਜੀ, ਦੰਦ ਵੀ ਪੁੱਟ ਕੇ ਵਿਖਾ ਦਾਂਗਾ ਵੀ ਭਾਜੀ।
ਠੀਕ ਆ।
ਹਾਂਜੀ, ਆ ਵੇਖੋ, ਚਵਾਪ ਸਮਾ ਇੱਕ ਨੰਬਰ ਹੋਊਗੀ, ਥਣ ਵੇਖ ਸਕਦਾ ਕੋਈ ਵੀਰ ਜੀ, ਕੋਈ ਵੀਰ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ 20 ਦਿਨ ਹੋ ਗਏ। ਹਾਂ, ਬੱਚਾ ਜਿਹੜਾ ਕਾਲਾ ਬੋਰੀ ਵਾਲਾ।
ਹਾਂ, ਬੱਚਾ ਜੀ, ਬੱਚੇ ਵੀ ਸਾਰੇ ਇਕੱਠੇ ਜਿਹੇ ਹੀ ਹੋਏ ਆ।
ਠੰਡ ਆ ਵੀ ਭਾਜੀ।
ਹਾਂਜੀ
ਹਾਂਜੀ, ਇਹਦੇ ਇੱਕ ਭਾਜੀ ਬਸ ਨਾ ਠੰਡ ਮਾਰਨ ਦੀ ਆ, ਗੋਹਾ ਥੋੜਾ ਕਿਤੇ ਦਿਖਣਾ, ਇਹ ਦੂਣੀਆਂ ਲੱਗਣੀਆਂ ਸੀ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਭਾਜੀ ਦੁੱਧ ਹੋਊਗਾ 9 ਕਿਲੋ, ਆਪਣੀ 8 ਕਿਲੋ ਦੀ ਗਰੰਟੀ ਹੋਊਗੀ।
ਅੱਛਾ ਅੱਛਾ,
ਕਿਲੋ ਘੱਟ ਦੱਸ ਕੇ ਦੇਣਾ ਕਿਸੇ ਵੀਰ ਭਰਾ ਨੂੰ।
ਲਿਆ ਤੋਰੋ ਫਿਰ ਇਹਨੂੰ।
ਹਾਂਜੀ,
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਫਿਰ ਇਹ ਨਹੀਂ ਵੀ ਵੀਰ ਜੀ ਲੱਤ ਮਾਰੂਗੀ, ਛੜ ਮਾਰੂਗੀ। ਹਰਪ੍ਰੀਤ ਭਾਜੀ, ਆ ਵੇਖੋ, ਐਦਾਂ ਹੀ ਬਹਿ ਜਾਣਾ ਵੱਛੀ ਦੇ ਥੱਲੇ, ਐਦਾਂ ਹੀ ਜਿੱਦਾਂ ਮਰਜੀ।
ਅੱਛਾ, ਠੀਕ ਹੈ ਜੀ। ਠੀਕ ਹੈ,
ਹਾਂਜੀ, ਹਰਪ੍ਰੀਤ ਭਾਜੀ, ਇਹਨੂੰ ਖੋਲ ਲਿਆਓ, ਬੂਥੀ ਵਿਖਾਉਣੀ ਆ, ਚਾਰੇ ਕੰਨੀਆਂ ਵਾ।
ਠੀਕ ਹੈ।
ਇਹ ਨਾ ਕੋਈ ਵੀਰ ਭਰਾ ਕਵੇ ਵੀ ਝੂਠ ਮਾਰਦਾ ਵਾ।
ਆ ਦੇਖ ਸਕਦੇ, ਪਿਓਰ ਚਾਰ ਦੰਦ ਆ ਜਿਹੜੇ।
ਵੱਛੀ ਛਿੱਗੀ ਵੀ ਹੋਵੇ ਤੇ ਫ੍ਰੀ ਦੇ ਦੇਣੀ। ਚਾਰੇ ਕੰਨਿਆਂ ਮੇਰੇ ਕੋਲ ਸਾਡੇ ਵਾਲੀਆਂ ਕੰਨੀਆਂ ਖਲੋਤੀਆਂ, ਚਾਰ ਦੰਦ ਆ ਬਰਾਬਰ ਦੇ।
ਠੀਕ ਹੈ ਜੀ।
ਹਾਂਜੀ, ਪੂਰੇ ਨਹੀਂ ਭਾਜੀ ਬਰਾਬਰ ਕੀਤੇ, ਪਰ ਚੌਗੀ ਕਹਿ ਕੇ ਦੇਣੀ, ਛਿੱਗੀ ਹੋਵੇ ਤੇ ਵੱਛੀ ਫ੍ਰੀ ਦਊਂ।
ਤੇ ਜੇ ਚਾਰ ਵੀ ਪੂਰੇ ਬਰਾਬਰ ਨਹੀਂ ਹੋਏ। ਠੀਕ ਹੈ ਜੀ।
ਹਾਂਜੀ,
ਲਿਆ ਫਿਰ, ਲੈ ਜਾ ਅੰਦਰ।
ਕਾਲੀ ਜਰਸੀ ਹਰਪ੍ਰੀਤ ਭਾਜੀ ਵੱਛੀ।
ਤੇ ਇਹਦਾ ਮੁੱਲ
ਇਹਦਾ ਮੁੱਲ ਛੋਟਾ ਜਿਹਾ ਹਰਪ੍ਰੀਤ ਭਾਜੀ, 30,000 ਚ ਦੋ ਛੱਡ ਦੇਣਾ।
ਕਿੰਨਾ ਕੁ ਛੋਟਾ? ਅੱਛਾ, ਤੇ ਕਿੰਨਾ ਵੀਰ ਜੀ ਕਰੀਏ ਫਿਰ?
ਹਾਂਜੀ, ਤੇ ਵੀਰਾਂ ਲੋ ਕਰਾ ਲਓ ਮਾਨਤਾਨ।
ਚਲੋ ਜੀ, ਦੋ ਹੀ ਛੱਡ ਦਾਂਗੇ।
ਅੱਛਾ, ਦੋ ਹੀ ਇਕੱਠਾ ਹੀ ਦੋ,
ਦੋ ਛੱਡ ਦਾਂਗੇ ਹਰਪ੍ਰੀਤ ਭਾਜੀ, 2000 ਛੱਡ ਦਾਂਗੇ ਹਰਪ੍ਰੀਤ ਭਾਜੀ, 26 ਦੀ, ਉਹ ਚੋਂ ਛੋੜ ਛੱਪਾ ਆ ਜਾਊਗਾ।
26 ਦੀ ਹੋ ਗਈ। ਅੱਛਾ,
ਜੇ ਤੁਹਾਡੀ ਕੋਈ ਕਸਰ ਹੈਗੀ ਕੱਢ ਲਓ, ਬੜੇ ਦਿਨੀ ਵੀਡੀਓ ਪਾਈ, ਹਫਤੇ ਬਾਅਦ ਅੱਜ ਆਪਾਂ ਦੇ ਦਾਂਗੇ ਹਰਪ੍ਰੀਤ ਭਾਜੀ ਵੱਛੀ, ਪਰ ਇਹ ਭਾਅ ਦੇਣਾ ਨਹੀਂ ਕਿਸੇ ਨੇ ਜੋੜਾ।
ਕਰ ਦਈਏ ਪੂਰੇ 25 ਦੀ ਕਰ ਦਈਏ ਫਿਰ। ਅੱਛਾ, ਠੀਕ ਆ।
ਹਾਂਜੀ, ਜੇ ਵੀਰ ਜੀ ਕੋਈ ਇਕੱਠੀਆਂ ਲਊਗਾ, ਉਦਾਂ 52 ਬਣਦਾ, 27 ਤੇ 25 52 ਇਕੱਠੀਆਂ ਲਊ, 50 ਦੀਆਂ ਵੱਛੀਆਂ ਦੇ ਦਾਂਗੇ ਆਹ ਜੋੜਾ ਹੀ।
ਹਾਂਜੀ ਹਾਂਜੀ, 50। ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਤੋਕੜ ਵੀਰ ਜੀ 1.5-2 ਮਹੀਨੇ ਸੂਈ ਹਰਪ੍ਰੀਤ ਭਾਜੀ, ਦੁੱਧ ਹਰਪ੍ਰੀਤ ਭਾਜੀ ਇੱਕ ਛੇਆਂ ਤੋਂ ਬਾਹਰ ਹੋਊਗਾ, ਪਰ 6 ਕਿਲੋ ਦੀ ਗਰੰਟੀ ਦੇਣੀ, ਅੱਜ ਹੀ ਆਈ ਆ।
ਤੇ ਆਹ ਤੋਕੜ ਜੇ ਕਿੰਨਾ ਜਦ ਤੱਕ ਦੁੱਧ? ਤੋਰੋ ਫਿਰ ਇਹਨੂੰ ਵੀ।
ਹਾਂਜੀ,
ਚਲੋ ਆਜੋ, ਲੈ ਆਓ।
ਵੀਰ ਜੀ, ਮੇਰੇ ਕੋਲ ਵੱਛੀ ਅੱਜ ਹੀ ਆਈ ਆ, ਠੰਡੀ ਠੁੰਡੀ ਹਰਪੀ ਭਾਜੀ ਬਹੁਤ, ਉਦਾਂ ਬਸ ਡਰਦੀ ਆ।
ਠੀਕ ਹੈ ਜੀ।
ਹਾਂਜੀ, ਥਣ ਇਹ ਚਾਰੇ ਇੱਕੋ ਜਿਹੇ, ਭੂਰ ਛੱਟਾ ਹੋਵੇ, ਆਪਾਂ ਜ਼ਿੰਮੇਵਾਰ ਵਾਂ।
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਆਉਣਾ ਤਾਂ ਤੁਹਾਨੂੰ ਪੈਣਾ ਹੀ ਆ। ਬਾਕੀ ਥੋੜਾ ਡਰਦੀ ਡਰਦੀ ਜੀ ਆ, ਨਵੀਂ ਜਗ੍ਹਾ ਤੇ ਆਈ ਆ, ਡਰ ਡਰ ਕੇ ਪੈਰ ਰੱਖਦੀ ਥੱਲੇ। ਤੇ ਇਹ ਕਿੰਨੇ ਦੀ ਦਈਏ ਫਿਰ?
ਕਰ ਲਈਏ ਭਾਜੀ 20-22 ਹਜ਼ਾਰ ਮੁੱਲ।
ਇਹ ਫਿਰ 20-22 ਹਜ਼ਾਰ ਤੇ ਥੋੜਾ ਧੱਕਾ ਹੋ ਜਾਣਾ ਜੇ।
ਤੁਸੀਂ ਦੱਸ ਦਿਓ।
ਕਿੰਨੇ ਦੀ?
17,000 ਚੋਂ ਭਾਜੀ ਕਰ ਦਾਂਗੇ ਮਾਨਤਾਨ।
ਕਿੰਨਾ?
ਹਜ਼ਾਰ ਛੱਡ ਦਾਂਗੇ।
ਹਜ਼ਾਰ ਹੀ ਛੱਡਣਾ ਹੈ?
ਹਜ਼ਾਰ।
ਛੱਡਣਾ ਭਾਈ ਤੁਸੀਂ ਕੋ?
ਜਾ ਛੱਡ ਦਾਂਗੇ ਭਾਈ।
ਇਹ 15 ਦੀ ਦੇ ਦੋਗੇ?
15,000 ਦੀ ਭਾਈ ਦੇ ਦਾਂਗੇ, ਉਹ ਚੋਂ ਵੀ ਛੋਟ ਕਰ ਦਾਂਗੇ 200।
ਅੱਛਾ ਅੱਛਾ, ਨਹੀਂ
ਹਾਂਜੀ, ਕੋਈ ਵੀਰ ਭਰਾ ਫੋਨ ਲਾਏ ਮੋੜਦਾ ਨਹੀਂ ਆ। ਕੋਈ ਵੀਰ ਭਰਾ ਸੂਈਆਂ ਆਪਣੇ ਚੋ ਕੇ ਖੜੇ, ਗੱਬਣਾ ਆਪਣੇ ਪਾਸ ਕਰਕੇ ਖੜੇ ਵੀਰ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਸ ਵੀਰ ਜੀ, ਬਹੁਤ ਮਿਹਰਬਾਨੀ।
ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ, ਸੂਈਆਂ ਆਪਣੀਆਂ ਪਾਸ ਕਰਕੇ ਖੜੋ, ਸੂਈਆਂ ਚਵਾਈ ਕਰਕੇ ਖੜੋ ਤੇ ਗੱਭਣਾ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।